ਓ ਯਾਰ, ਮੈਨੂੰ ਲੱਗਦਾ ਨਾ ਆ ਮੈਂ ਆਹ ਘਣੇ ਜਿਹੇ ਜੰਗਲ ਵਿੱਚ ਆ ਗਿਆ। ਮੈਂ ਤਾਂ ਅੱਗੇ ਹੀ ਦੁਖੀ ਆਂ, ਆ ਪਤਾ ਨਹੀਂ ਮੈਂ ਕਿੱਥੇ ਫਸ ਗਿਆ। ਬਾਬਾ ਜੀ, ਤੁਸੀਂ ਕੌਣ?
ਬੱਚਾ, ਤੂੰ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਆ, ਆਪਾਂ ਤੇਰਾ ਭਲਾ ਕਰਨ ਆਏ ਆ। ਜਾ, ਉੱਥੇ ਇੱਕ ਇੱਟ ਪਈ ਆ, ਇੱਟ ਦੇ ਥੱਲੇ ਸੋਨੇ ਦਾ ਸਿੱਕਾ ਪਿਆ, ਉਹ ਰੋਜ਼ ਚੱਕ ਕੇ ਲੈ ਜਾਇਆ ਕਰ, ਤੇਰੇ ਸਾਰੇ ਦੁੱਖ ਕੱਟੇ ਜਾਣਗੇ, ਪਰ ਕਿਸੇ ਨਾਲ ਗੱਲ ਨਾ ਕਰੀਂ।
ਠੀਕ ਆ ਬਾਬਾ ਜੀ, ਮੈਂ ਨਹੀਂ ਕਿਸੇ ਨਾਲ ਗੱਲ ਕਰਦਾ। ਆ ਬਾਬਾ ਜੀ ਕਹਿੰਦੇ ਸੀ ਇੱਟ ਥੱਲੇ ਸਿੱਕਾ ਪਿਆ ਸੋਨੇ ਦਾ, ਮੈਂ ਦੇਖਦਾ। ਓ, ਬਾਬਾ ਜੀ ਤਾਂ ਸੱਚ ਕਹਿੰਦੇ ਸੀ। ਅੱਛਾ, ਆਹ ਕਾਰ ਹੁਣ ਨਾ ਆਪਣੀ ਆ, ਇਹ ਕਾਰ ਮੈਂ ਲਈ ਆ, ਆਪਣੇ ਤੇ ਰੱਬ ਦੀ ਬਹੁਤ ਮਿਹਰ ਹੋ ਗਈ ਆ।
ਆਪਣੀ ਕਾਰ? ਆਪਣੇ ਕੋਲ ਇੰਨਾ ਪੈਸਾ ਕਿੱਥੋਂ ਆਇਆ?
ਪੈਸਾ ਕਿੱਥੋਂ ਆਇਆ? ਉਰੇ ਹੋ। ਅੱਛਾ, ਆਹ ਦੇਖ, ਆਪਾਂ ਕੋਠੀ ਲੈ ਲਈ ਆ, ਆਪਣੇ ਕੋਲ ਬੜਾ ਪੈਸਾ ਹੋ ਗਿਆ ਹੁਣ।
ਭੈਣ ਜੀ, ਆਹ ਕਾਰ ਤੁਸੀਂ ਲਈ ਐ, ਤੁਹਾਡੇ ਤੋਂ ਇੰਨਾ ਪੈਸਾ ਕਿੱਥੋਂ ਆਇਆ?
ਤੂੰ ਨਾ ਕਿਸੇ ਨਾਲ ਗੱਲ ਨਾ ਕਰੀਂ, ਮੇਰੇ ਘਰ ਵਾਲੇ ਨੂੰ ਨਾ ਰੋਜ਼ ਇੱਕ ਬਾਬਾ ਸੋਨੇ ਦਾ ਸਿੱਕਾ ਦਿੰਦਾ।
ਮੈਨੂੰ ਕੀ ਲੋੜ ਆ ਗੱਲ ਕਰਨ ਦੀ? ਭੈਣ ਜੀ, ਮੈਨੂੰ ਪਤਾ ਲੱਗਾ ਤੁਸੀਂ ਬੜੀ ਵੱਡੀ ਕੋਠੀ ਵੀ ਲੈ ਲਈ।
ਇਹ ਨਾ ਬਾਬੇ ਸਿੱਕਿਆਂ ਵਾਲੇ ਦੀ ਮਿਹਰ ਆ, ਤੂੰ ਕਿਸੇ ਨਾਲ ਗੱਲ ਨਾ ਕਰੀਂ।
ਓ ਯਾਰ, ਅੱਜ ਤੇ ਸਿੱਕਾ ਹੀ ਹੈ ਨਹੀਂ।
ਬੱਚਾ, ਹੁਣ ਤੈਨੂੰ ਉੱਥੇ ਸਿੱਕਾ ਨਹੀਂ ਮਿਲਣਾ, ਤੂੰ ਜਨਾਨੀਆਂ ਨਾਲ ਗੱਲ ਕਰਤੀ ਏ।
ਓ ਜਾ, ਵੱਡਾ ਬਾਬਾ ਬਣਿਆ ਫਿਰਦਾ, ਤੂੰ ਵੀ ਜਨਾਨੀਆਂ ਪਿੱਛੇ ਲੱਗ ਗਿਆ ਨਾ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।